ਸੋ ਮੈਂ ਹਾਂ Sandeep Choudhary, ਮੈਂ ਤੁਹਾਡਾ ਸਵਾਗਤ ਕਰਦਾ News eighty nine Punjab ਦੇ ਵਿੱਚ। ਅਸੀਂ ਖੜੇ ਹਾਂ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ। ਸੋ ਝੰਡਾ ਗਰਾਊਂਡ ਦੇ ਵਿੱਚ ਆਜ਼ਾਦੀ ਦਿਹਾੜੇ ਨੂੰ ਲੈ ਕੇ ਜਿਹੜਾ ਸਰਕਾਰੀ ਜਿਹੜਾ ਪ੍ਰਸ਼ਾਸਨ ਵੱਲੋਂ ਇੱਕ ਪ੍ਰੋਗਰਾਮ ਕੀਤਾ ਜਾਂਦਾ ਹੈ, ਜਿਸ ਵਿੱਚ ਮਾਨਯੋਗ ਰਾਜਪੁਰਾ ਦੇ ਐਸਡੀਐਮ ਸਾਹਿਬ ਜਿਹੜੇ ਹੈ ਤਿਰੰਗਾ ਫਹਿਰਾਉਣ ਦੀ ਰਸਮ ਜਿਹੜੀ ਹੈ ਅਦਾ ਕਰਦੇ ਆ, ਉਹਨੂੰ ਲੈ ਕੇ ਜਿਹੜੀਆਂ ਤਿਆਰੀਆਂ ਚੱਲ ਰਹੀਆਂ ਮੈਂ ਤੁਹਾਨੂੰ ਦਿਖਾਵਾਂਗਾ, ਕੈਮਰਾਮੈਨ ਦਿਖਾਣਗੇ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਜਿੱਥੇ ਝੰਡਾ ਗਰਾਊਂਡ ਦੇ ਵਿੱਚ ਸਾਫ਼ ਸਫਾਈ ਦਾ ਕੰਮ ਚੱਲ ਰਿਹਾ, ਉੱਥੇ ਹੀ ਜਿਹੜਾ ਹੈ ਰਾਜਪੁਰਾ ਸਿਟੀ ਐਸਐਚਓ ਕਿਰਪਾਲ ਸਿੰਘ ਦੀ ਪ੍ਰਧਾਨਗੀ ਦੇ ਵਿੱਚ, ਅਗਵਾਈ ਦੇ ਵਿੱਚ ਜਿਹੜੀ ਹੈ ਪਰੇਡ ਜਿਹੜੀ ਹੋਣੀ ਹੈ, ਜਿਹੜੀ ਪਰੇਡ ਜਿਹੜੀ ਹੈ ਮਾਨਯੋਗ ਐਸਡੀਐਮ ਸਾਹਿਬ ਨੂੰ ਤਿਰੰਗਾ ਫਹਿਰਾਉਣ ਤੋਂ ਬਾਅਦ ਜਿਹੜੀ ਹੈ ਮਾਰਚ ਪਾਸਟ ਤੋਂ ਸਲਾਮੀ ਦੇਗੀ, ਉਹਦੀ ਜਿਹੜੀ ਹੈ ਰਿਹਰਸਲ ਜਿਹੜੀ ਹੈ ਉਰੇ ਕੀਤੀ ਜਾ ਰਹੀ ਹੈ। ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਅਸੀਂ ਦਿਖਾ ਰਹੇ ਹਾਂ, ਤੁਸੀਂ ਦੇਖ ਪਾ ਰਹੇ ਹੋ News eighty nine Punjab ਤੇ ਇਹ ਰਿਹਰਸਲ ਦੀਆਂ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾਈ ਜਾ ਰਹੀਆਂ, ਜਿਹੜੀ ਐਸਐਚਓ ਸਿਟੀ ਕਿਰਪਾਲ ਸਿੰਘ ਮੋਹੀ ਦੀ ਅਗਵਾਈ ਦੇ ਵਿੱਚ ਜਿਹੜੀ ਹੈ ਉਹ ਕਰਵਾਈ ਜਾ ਰਹੀ ਹੈ। ਸੋ ਮੈਂ ਤੁਹਾਨੂੰ ਦਿਖਾ ਦੱਸ ਦੇਵਾਂ ਕਿ ਇਹ ਪ੍ਰੋਗਰਾਮ ਜਿਹੜਾ ਹੈ ਸਵੇਰੇ ਹੀ ਸ਼ੁਰੂ ਹੋ ਜਾਏਗਾ ਤੇ ਉਰੇ ਰੰਗਾ ਰੰਗ ਪ੍ਰੋਗਰਾਮ ਵੀ ਜਿਹੜਾ ਹੈ ਉਹ ਪੇਸ਼ ਕੀਤਾ ਜਾਏਗਾ। ਸਕੂਲੀ ਬੱਚੇ ਜਿਹੜੇ ਹੈ ਉਰੇ ਆਪਣੇ ਜਿਹੜਾ ਹੈ ਪ੍ਰੋਗਰਾਮ ਪੇਸ਼ ਕਰਨਗੇ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਹਜੇ ਰਿਹਰਸਲ ਜਿਹੜੀ ਹੈ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸੋ ਇਹ ਇਹ ਜਿਹੜਾ ਪੰਡਾਲ ਹੈ ਮੈਂ ਤੁਹਾਨੂੰ ਦਿਖਾ ਦੇਵਾਂ, ਉਰੇ ਜਿਹੜੇ ਹੈ ਸਕੂਲ ਦੇ ਬੱਚੇ, ਟੀਚਰਸ ਵਗੈਰਾ ਜਿਹੜੀਆਂ ਆ ਕੇ ਬੈਠਣਗੀਆਂ ਤੇ ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਤੇ ਸਟੇਜ ਵੀ ਜਿਹੜੀ ਹੈ ਚੱਲ ਰਹੀ ਹੈ। ਮੈਂ ਤੁਹਾਨੂੰ ਲਗਾਤਾਰ ਦਿਖਾ ਰਿਹਾ ਸਫਾਈ ਦੇ ਪ੍ਰਬੰਧ, ਜਿਹੜੇ ਪਾਣੀ ਦੇ ਪ੍ਰਬੰਧ ਤੇ ਪ੍ਰਸ਼ਾਸਨ ਵੱਲੋਂ ਹੋਰ ਜਿਹੜੀ ਸਾਫ਼ ਸਫਾਈ ਜਿਹੜੀ ਹੈ ਉਰੇ ਕੀਤੀ ਜਾ ਰਹੀ ਹੈ। ਸੋ ਝੰਡਾ ਗਰਾਊਂਡ ਦੀ ਨੁਹਾਰ ਵੀ ਜਿਹੜੀ ਹੈ ਲਗਾਤਾਰ ਬਦਲੀ ਜਾ ਰਹੀ ਹੈ। ਐਸਐਚਓ ਸਿਟੀ ਜਿਹੜੇ ਹੈਗੇ ਕਿਰਪਾਲ ਸਿੰਘ ਉਹੀ, ਤੁਸੀਂ ਦੇਖ ਸਕਦੇ ਹੋ ਕਿ ਰਿਹਰਸਲ ਜਿਹੜੀ ਹੈ ਉਹਦੀ ਨਿਗਰਾਨੀ ਜਿਹੜੀ ਹੈ ਇਹਨਾਂ ਦੇ ਇਹਨਾਂ ਦੀ ਨਿਗਰਾਨੀ ਹੇਠ ਜਿਹੜੀ ਹੈ ਰਿਹਰਸਲ ਜਿਹੜੀ ਹੈ ਕੀਤੀ ਜਾਣੀ ਹੈ। ਤੁਸੀਂ ਦੇਖ ਸਕਦੇ ਹੋ ਇਹ ਮੁਲਾਜ਼ਮਾਂ ਮੁਲਾਜ਼ਮ ਜਿਹੜੇ ਹੈ ਐਸਡੀਐਮ ਸਾਹਿਬ ਰਾਜਪੁਰਾ ਦੇ ਐਸਡੀਐਮ ਮਾਨਯੋਗ ਐਸਡੀਐਮ ਨੂੰ ਜਿਹੜਾ ਹੈ ਉਹ ਤਿਰੰਗਾ ਫਹਿਰਾਉਣ ਤੋਂ ਬਾਅਦ ਜਿਹੜਾ ਹੈ ਉਹ ਜਿਹੜਾ ਮਾਰਚ ਪਾਸਟ ਤੋਂ ਸਲਾਮੀ ਦੇਣਗੇ। ਸੋ ਮੁਲਾਜ਼ਮਾਂ ਦੀ ਬੜੀ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਰਿਹਰਸਲ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਜਿਹੜੀ ਹੈ ਰਿਹਰਸਲ ਕਰ ਰਹੇ ਹੈ। ਸੋ ਕਿਰਪਾਲ ਸਿੰਘ ਮੋਹੀ ਐਸਐਚਓ ਸਿਟੀ ਜਿਹੜੇ ਹੈ ਉਹ ਜਿਹੜੇ ਹੈ ਇਹ ਇਸ ਨੂੰ ਦੇਖ ਰਹੇ ਹੈ, ਦੇਖ ਰੇਖ ਕਰ ਰਹੇ ਹੈ। ਸੋ ਜ਼ਿੰਮੇਵਾਰੀ ਬੜੀ ਵੱਡੀ ਹੈ ਜੀ, ਤਿਰੰਗਾ ਫਹਿਰਾਉਣ ਤੋਂ ਬਾਅਦ ਜਿਹੜੀ ਹੈ ਐਸਡੀਐਮ ਮਾਨਯੋਗ ਐਸਡੀਐਮ ਸਾਹਿਬ ਨੂੰ ਸਲਾਮੀ ਦੇਣੀ ਹੈ, ਉਹ ਤੁਹਾਡੀ ਅਗਵਾਈ ਦੇ ਵਿੱਚ ਜਿਹੜੀ ਹੈ ਇਹ ਮਾਰਚ ਪਾਸਟ ਤੋਂ ਜਿਹੜੀ ਇਹ ਅੱਜ ਤੁਸੀਂ ਰਿਹਰਸਲ ਕਰਾ ਰਹੇ ਹੋ, ਇਹ ਕੀ ਪ੍ਰੋਗਰਾਮ ਰਹੇਗਾ ਜੀ?
ਕੱਲ੍ਹ ਨੂੰ ਆਪਣਾ ਪੰਦਰਾਂ ਅਗਸਤ ਦੀ ਜਿਹੜੀ ਪਰੇਡ ਹੈ, ਉਹ ਸਾਡੇ ਮੁਲਾਜ਼ਮਾਂ ਦੀ ਇੱਕ ਟੁਕੜੀ ਹੈ ਜਿਹੜੀ ਉਹ ਪਰੇਡ ਨੂੰ ਮਤਲਬ ਰਾਸ਼ਟਰੀ ਸਲੂਟ ਤੇ ਸਲਾਮੀ ਦਊਗੀ।
ਠੀਕ ਹੈ ਜੀ।
ਉਹਦੀ ਅਸੀਂ ਰਿਹਰਸਲ ਕਰਾ ਰਹੇ ਹਾਂ ਜੀ। ਕੱਲ੍ਹ ਨੂੰ ਸਕੂਲੀ ਬੱਚੇ ਵੀ ਆਉਣਗੇ, ਗਿੱਧਾ ਭੰਗੜਾ ਸਾਰਾ ਹੋਊਗਾ।
ਹੁਣ ਥੋੜ੍ਹੇ ਮਤਲਬ ਇੱਕ ਘੰਟੇ ਬਾਅਦ ਸਾਰੇ ਬੱਚੇ ਵੀ ਆਉਣਗੇ, ਫਿਰ ਅਸੀਂ ਇਕੱਠੀ ਜਿਹੜੀ ਉਹ ਰਿਹਰਸਲ ਕਰਾਂਗੇ।
ਤੇ ਸਰ, ਇਹ ਕਿੰਨੇ ਦਿਨਾਂ ਤੋਂ ਰਿਹਰਸਲ ਚੱਲ ਰਹੀ ਹੈ? ਇਹਨੂੰ ਕੋਈ ਹੋਰ ਵੀ ਕੋਈ ਉੱਚ ਅਧਿਕਾਰੀ ਆ ਕੇ ਚੈੱਕ ਕਰਦਾ ਵੀ ਰਿਹਰਸਲ ਠੀਕ ਚੱਲ ਰਹੀ ਹੈ ਜਾਂ ਨਹੀਂ?
ਹਾਂਜੀ, ਕੱਲ੍ਹ ਡਿਪਟੀ ਸਾਹਿਬ ਕਰਾ ਕੇ ਗਏ ਨੇ, ਐਸਡੀਐਮ ਸਾਹਿਬ ਸੀਗੇ ਸਾਰੇ, ਮਤਲਬ ਉਹ ਵੀ ਸੀਗੇ।
ਹਾਂਜੀ ਹਾਂ
ਅੱਜ ਅਸੀਂ ਆਪਣੇ ਤੌਰ 'ਤੇ ਕਰ ਰਹੇ ਹਾਂ ਕਿਉਂਕਿ ਕੱਲ੍ਹ ਨੂੰ ਜੋ ਹੈ ਕੋਈ ਗਲਤੀ ਨਾ ਹੋਵੇ।
ਸਰ, ਇਹ ਪ੍ਰੋਗਰਾਮ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ, ਕੁਝ ਤੁਹਾਨੂੰ ਆਈਡੀਆ ਹੋਵੇ ਜੀ ਇਹਦਾ?
ਇਹ ਕੱਲ੍ਹ ਨੂੰ ਅੱਠ ਅਠਵੰਜਾ ਜੇ ਜਿਹੜਾ ਤਿਰੰਗਾ ਉਹ ਲਹਿਰਾਇਆ ਜਾਂਦਾ ਜੀ।
ਤੇ ਕੌਣ ਆਏਗਾ ਜੀ ਉਰੇ ਤਿਰੰਗੇ ਫੜਨ?
ਇਹਦੇ ਐਸਡੀਐਮ ਸਾਹਿਬ ਅਤੇ ਆਪਣਾ ਐਮਐਲਏ ਸਾਹਿਬ ਆਉਣਗੇ ਜੀ ਸਰ।
ਅੱਛਾ, ਆਉਣਗੇ ਜੀ।
ਜੀ,
ਸੋ ਸਰ, ਕੁਝ ਹੋਰ ਕਹਿਣਾ ਚਾਹੋਗੇ ਸ਼ਹਿਰ ਨਿਵਾਸੀਆਂ ਨੂੰ ਇਹ ਆਜ਼ਾਦੀ ਦਿਹਾੜੀ ਦੇ ਮੌਕੇ ਤੇ, ਕਿਉਂਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਹੈ ਛੇੜੀ ਜਾ ਰਹੀ ਹੈ, ਤੁਹਾਡੇ ਵੱਲੋਂ ਵੀ ਕਈ ਪਰਚੇ ਦਿੱਤੇ ਗਏ ਹੈ ਸ਼ਹਿਰ ਦੇ ਵਿੱਚ?
ਜਿਹੜਾ ਸਾਡੀ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਉਹ ਚੱਲ ਰਹੀ ਹੈ ਜੀ, ਇਹਦੇ ਵਿੱਚ ਮਤਲਬ ਕਹਿਣ ਦਾ ਮਤਲਬ ਇਹ ਹੈ ਵੀ ਹਾਥੀ ਨਿਕਲ ਗਿਆ ਅਤੇ ਪੂੰਛ ਰਹਿ ਗਈ।
ਹਾਂਜੀ ਹਾਂਜੀ
ਕਾਫੀ ਨੌਜਵਾਨ ਹੈ ਅਸੀਂ ਜਿਹੜੇ ਮਤਲਬ ਨਸ਼ਾ ਛਡਾਊ ਕੇਂਦਰਾਂ ਦੇ ਵਿੱਚ ਦਾਖਲ ਕਰਾਏ ਆ, ਉਹ ਆਪ ਨਸ਼ਾ ਛੱਡ ਕੇ ਤਿਆਰ ਨੇ। ਕਾਫੀ ਲੋਕ ਜਿਹੜੇ ਯੂ ਟਰਨ ਮਾਰ ਚੁੱਕੇ ਆ ਜੀ, ਆਪਣੇ ਘਰ ਵਾਪਸ ਆ ਚੁੱਕੇ ਨੇ ਨਸ਼ਾ ਛੱਡ ਕੇ, ਬੜੇ ਖੁਸ਼ੀ ਤਰੀਕੇ ਨਾਲ ਆਪਣਾ ਘਰ ਵਸਾ ਚੁੱਕੇ ਨੇ। ਜਿਹੜੇ ਰਹਿ ਗਏ ਆ ਉਹ ਵੀ ਸਾਡੀ ਥੋੜ੍ਹੀ ਜਿਹੀ ਹੁਣ ਮੁਹਿੰਮ ਰਹਿ ਗਈ, ਇੱਕ ਹੱਲਾ ਹੋਰ ਮਾਰਾਂਗੇ। ਮੈਂ ਪਬਲਿਕ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਕਹੂੰਗਾ ਵੀ ਪੁਲਿਸ ਦਾ ਸਾਥ ਦਿਓ, ਜਿਹੜਾ ਇਹ ਹੱਲਾ ਮਾਰ ਕੇ ਅਸੀਂ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਈਏ ਜੀ।
ਸਰ, ਇੱਕ ਮੈਨੂੰ ਹੋਰ ਦੱਸੋ, ਜਿਹੜੇ ਵਧੀਆ ਕੰਮ ਕਰਦੇ ਆ ਪੂਰਾ ਸਾਲ ਮੁਲਾਜ਼ਮ, ਉਹਨਾਂ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ?
ਹਾਂਜੀ ਹਾਂਜੀ, ਕੱਲ੍ਹ ਨੂੰ ਉਹਨਾਂ ਨੂੰ ਸਨਮਾਨਿਤ ਕਰਾਂ।
ਕਿਉਂਕਿ ਕਾਫੀ ਮਾਤਰਾ ਦੇ ਵਿੱਚ ਤੁਹਾਡੇ ਵੱਲੋਂ ਨਸ਼ਾ ਵੀ ਜਿਹੜਾ ਫੜਿਆ ਗਿਆ ਸ਼ਹਿਰ ਦੇ ਵਿੱਚ।
ਹਾਂਜੀ, ਕੱਲ੍ਹ ਉਹਨਾਂ ਨੂੰ ਸਨਮਾਨਿਤ ਕਰਾਂਗੇ ਜੀ। ਕੱਲ੍ਹ ਐਸਡੀਐਮ ਸਾਹਿਬ, ਐਮਐਲਏ ਸਾਹਿਬ ਉਹਨਾਂ ਨੂੰ ਸਨਮਾਨਿਤ ਕਰਨਗੇ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਸੋ ਇਹ ਸੀਗੇ ਕਿਰਪਾਲ ਸਿੰਘ ਮੋਹੀ, ਐਸਐਚਓ ਸਿਟੀ ਰਾਜਪੁਰਾ। ਮੈਂ ਤੁਹਾਨੂੰ ਹੋਰ ਵੀ ਜਿਹੜੀਆਂ ਤਸਵੀਰਾਂ ਦਿਖਾ ਦਾਂਗਾ। ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈਗੇ ਉਹ ਲਗਾਤਾਰ ਜਿਹੜੇ ਹੈ ਰਾਜਪੁਰਾ ਦੇ ਝੰਡਾ ਗਰਾਊਂਡ ਦੇ ਵਿੱਚ ਆਜ਼ਾਦੀ ਦਿਹਾੜੀ ਆਜ਼ਾਦੀ ਦਿਹਾੜਾ ਤੇ ਜਿਹੜਾ ਪ੍ਰੋਗਰਾਮ ਹੋਣਾ ਹੈ ਉਹਦੀ ਤਿਆਰੀ 'ਚ ਲੱਗੇ ਹੋਏ ਹੈ। ਸੋ ਸਾਫ਼ ਸਫਾਈ ਦਾ ਜਿਹੜਾ ਹੈ ਪ੍ਰਬੰਧ ਜਿਹੜਾ ਹੈ ਨਗਰ ਕੌਂਸਲ ਦੇ ਜ਼ਿੰਮੇ ਹੁੰਦਾ, ਤੇ ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਹੈ ਦਿਨ ਰਾਤ ਲਾ ਕੇ ਇਸ ਜਿਹੜਾ ਗਰਾਊਂਡ ਹੈਗਾ, ਇਹ ਝੰਡਾ ਗਰਾਊਂਡ ਜਿਹਨੂੰ ਕਿਹਾ ਜਾਂਦਾ, ਜਿੱਥੇ ਕਿ ਪੰਦਰਾਂ ਅਗਸਤ ਦਾ ਆਜ਼ਾਦੀ ਦਿਹਾੜੇ ਦਾ ਪ੍ਰੋਗਰਾਮ ਮਨਾਇਆ ਜਾਣਾ, ਉੱਥੇ ਸਾਫ਼ ਸਫਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਨਗਰ ਕੌਂਸਲ ਦੀਆਂ ਮਹਿਲਾਵਾਂ ਜਿਹੜੀਆਂ ਹੈਗੀਆਂ, ਸਰਕਾਰੀ ਕਰਮਚਾਰੀ ਹੈਗੇ ਜਿਹੜੇ, ਉਹ ਵੀ ਜਿਹੜੇ ਹੈ ਆਪਣੀ ਪੂਰੀ ਮਿਹਨਤ ਦੇ ਨਾਲ ਜਿਹੜਾ ਹੈ ਇਸ ਗਰਾਊਂਡ ਨੂੰ ਚਮਕਾ ਰਹੇ। ਤੇ ਇਹ ਉਹ ਸਟੇਜ ਹੈ ਜਿਹੜੀ ਕਿ ਨਗਰ ਕੌਂਸਲ ਵੱਲੋਂ ਸਾਫ਼ ਸੁਥਰੀ ਕਰ ਦਿੱਤੀ ਗਈ ਹੈ, ਤੇ ਇਸ ਤੇ ਸਫੇਦੀ ਸਫੂਦੀ ਜੋ ਵੀ ਇਹਨਾਂ ਵੱਲੋਂ ਕੀਤਾ ਜਾਣਾ ਉਹ ਕਰਕੇ, ਤੇ ਇਹਦੀ ਵੀ ਤਿਆਰੀ ਜਿਹੜੀ ਹੈ ਉਹ ਲਗਾਤਾਰ ਜਿਹੜੀ ਹੈ ਉਹ ਲਗਭਗ ਜਿਹੜਾ ਹੈ ਪੂਰੀ ਹੋ ਚੁੱਕੀ ਹੈ, ਤੇ ਹੁਣ ਸਿਰਫ ਸਜਾਵਟ ਦਾ ਕੰਮ ਜਿਹੜਾ ਹੈ ਉਹ ਹੋਣਾ ਬਾਕੀ ਹੈ। ਸੋ ਤੁਸੀਂ ਦੇਖ ਸਕਦੇ ਹੋ ਸਾਊਂਡ ਵੀ ਲੱਗ ਰਹੀ ਹੈ, ਤਾਂ ਮੈਂ ਪੂਰਾ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਪੂਰਾ ਇੱਕ ਵਾਰੀ ਝੰਡਾ ਗਰਾਊਂਡ ਜਿਹੜਾ ਹੈ ਉਹ ਦਿਖਾ ਦਿੱਤਾ ਜਾਵੇ। ਸੋ ਲਗਾਤਾਰ ਜਿਹੜਾ ਹੈ News89 Punjab ਤੁਹਾਨੂੰ ਗਰਾਊਂਡ ਜ਼ੀਰੋ ਤੋਂ ਹਰੇਕ ਰਿਪੋਰਟ ਜਿਹੜੀ ਹੈ ਉਹ ਦਿੰਦਾ। ਤੇ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਤੇ ਆਪਾਂ ਕੱਲ੍ਹ ਮਿਲਾਂਗੇ ਆਜ਼ਾਦੀ ਦਿਹਾੜੇ ਦੇ ਇਸ ਪ੍ਰੋਗਰਾਮ ਦੇ ਵਿੱਚ। ਜੋ ਤੁਹਾਨੂੰ ਦਿਖਾਇਆ ਇਸ ਤੋਂ ਕਈ ਗੁਣਾ ਇਹ ਝੰਡਾ ਗਰਾਊਂਡ ਜਿਹੜਾ ਹੈ ਦਿਖੇਗਾ, ਤੇ ਤੁਸੀਂ ਵੀ ਜਿਹੜਾ ਹੈ ਸਵੇਰੇ ਪਹੁੰਚੋ ਤੇ ਐਸਡੀਐਮ ਸਾਹਿਬ, ਮਾਨਯੋਗ ਰਾਜਪੁਰਾ ਦੇ ਐਸਡੀਐਮ ਸਾਹਿਬ ਦੇ ਵਿਚਾਰ ਸੁਣੋ, ਵਿਧਾਇਕਾ ਐਮਐਲਏ ਮੈਡਮ ਨੀਨਾ ਮਿੱਤਲ ਤੇ ਹੋਰ ਵੀ ਜਿਹੜੇ ਹੈ ਵੱਡੇ ਸ਼ਖਸੀਅਤਾਂ ਜਿਹੜੀਆਂ ਹੈ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣਗੀਆਂ। ਤੇ ਨਾਲ ਹੀ ਮੈਂ ਤੁਹਾਨੂੰ ਦੱਸ ਦਵਾਂ ਕਿ ਮਾਨਯੋਗ ਰਾਜਪੁਰਾ ਦੇ ਜੱਜ ਸਹਿਬਾਨ ਵੀ ਜਿਹੜੇ ਹੈ ਉਰੇ ਆਉਂਦੇ ਹੈ ਤੇ ਉਹਨਾਂ ਨੂੰ ਵੀ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਦਿੱਤਾ ਜਾਂਦਾ ਤੇ ਆਜ਼ਾਦੀ ਗੁਲਾਟੀਆਂ ਨੂੰ ਵੀ ਉਰੇ ਸਨਮਾਨ ਦਿੱਤਾ ਜਾਏਗਾ ਤੇ ਹੋਰ ਜਿਹੜੀਆਂ ਇਸ ਰਾਜਪੁਰੇ ਸ਼ਹਿਰ ਦੇ ਵਿੱਚ ਅੱਛਾ ਕੰਮ ਜਿਹੜਾ ਕਰ ਰਹੇ ਹੈ ਸਮਾਜ ਸੇਵੀ ਸੰਸਥਾਵਾਂ ਤੇ ਹੋਰ ਬੱਚੇ ਜਿਨ੍ਹਾਂ ਵੱਲੋਂ ਪ੍ਰੋਗਰਾਮ ਪੇਸ਼ ਕੀਤਾ ਜਾਣਾ, ਸਾਰਿਆਂ ਵੱਲੋਂ ਜਿਹੜਾ ਹੈ ਸਾਰਿਆਂ ਨੂੰ ਜਿਹੜਾ ਹੈ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਤੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਵੱਲੋਂ ਸਨਮਾਨਿਤ ਕੀਤਾ ਜਾਏਗਾ। ਸੋ ਸਵੇਰੇ ਤੁਸੀਂ ਜ਼ਰੂਰ ਪਹੁੰਚੋ ਤੇ ਆਜ਼ਾਦੀ ਦਿਹਾੜੇ ਦਾ ਇਸ ਪ੍ਰੋਗਰਾਮ ਦਾ ਆਨੰਦ ਲਓ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News eighty nine Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।